ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਆ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਵੀਡੀਓ ਬਣਾਉਣ ਦੀ ਤਰੀਕ ਹੈਗੀ ਆ ਜੀ 7 ਤਰੀਕ 10ਵਾਂ ਮਹੀਨਾ ਤੇ 2023 ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਸਹਾਇਕਤਨ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੇਖ ਸਕਦੇ ਹੋ ਦੁੱਧ ਦਾ ਕੰਮ ਆ ਬਾਈ ਦਾ। ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੇਵਲ ਸਿੰਘ ਜੀ, ਸਨ ਆਫ ਅਜਮੇਰ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਨਜ਼ਦੀਕ ਬਾਘਾ ਪੁਰਾਣਾ ਜੀ।
ਠੀਕ ਆ ਜੀ। ਤੇ ਇਹ ਆਪਣੀ ਘਰੇਲੂ ਆ ਜੀ ਗਾਂ?
ਇਹ ਘਰੇਲੂ ਆ ਜੀ।
ਠੀਕ ਆ ਜੀ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਦੂਜੇ ਸੂਏ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਜੀ 10 ਤਰੀਕ ਨੂੰ ਦਿਨ ਪੂਰੇ ਆ, ਘੱਟੋ ਘੱਟ ਹਫ਼ਤਾ ਲੈ ਜੂ।
ਠੀਕ ਆ। ਡੇਟ ਮੁਤਾਬਕ 10 ਤਰੀਕ ਨੂੰ, ਜਾਣੀ ਤਰੀਕ ਹੋ ਗਈ ਅੱਜ 7 ਤੇ 3 ਦਿਨ ਤਰੀਕ ਮੁਤਾਬਕ ਪਏ ਆ, ਬਾਕੀ 2-4 ਦਿਨ ਪਸ਼ੂ ਉੱਪਰ ਲੈ ਜਾਂਦਾ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਿਛਲੇ ਸੂਏ 28 ਕਿਲੋ ਦੁੱਧ ਦੀ ਰਿਕਾਰਡ ਹੈ ਜੀ।
ਰਿਕਾਰਡ ਆ ਜੀ। ਤੇ ਕਿੰਨਾ ਕੁ ਦੇ ਦੂ ਬਈ ਐਤਕੀ ਯਾਰ?
ਹਾਂਜੀ। ਐਤਕੀ 30 ਪਲੱਸ ਜਾਊ ਜੀ।
ਸੀਮਨ ਪਤਾ ਬਾਈ ਕਿਹੜਾ ਲੱਗਿਆ?
ਨਹੀਂ ਜੀ।
ਸੀਮਨ ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਦੂਜੇ ਸੂਏ ਸੂਣੀ ਹੈ ਜੀ, ਆਪਣੀ ਘਰੇਲੂ ਰੱਖੀ ਹੋਈ ਆ। ਪਹਿਲੇ ਸੂਏ 28 ਕਿਲੋ ਦੁੱਧ ਦਾ ਰਿਕਾਰਡ ਆ ਜੀ। 10 ਤਰੀਕ ਨੂੰ ਡੇਟ ਮੁਤਾਬਕ ਦਿਨ ਪੂਰੇ ਆ, ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜੂ ਜੀ। ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਫੁੱਲ ਆ। ਹਵਾਨਾ ਚੈੱਕ ਕਰ ਲਓ ਜੀ, ਬਾਹ ਕਮਾਲ ਹਵਾਨਾ, ਪੂਰਾ ਪਟਾਂ 'ਚ ਫਸਿਆ ਪਿਆ। ਹਜੇ ਲਗਭਗ ਇੱਕ ਹਫ਼ਤਾ ਨਹੀਂ ਸੂੰਦੀ ਤੇ ਹਫ਼ਤਾ ਤੱਕ ਹਵਾਨਾ ਪੂਰਾ ਦੁੱਧ ਨਾਲ ਭਰ ਲੈਣਾ ਜੀ। ਲਿਆ ਵੀਰ ਵਾਪਸ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਨੇੜੇ ਤੋਂ ਤੁਹਾਨੂੰ ਦਿਖਾ ਦਾਂਗੇ ਜੀ। ਹੱਥੀ ਚਵਾਈ ਵਾਲਾ ਥਣ ਲੱਗਿਆ ਜੀ, ਬਹੁਤ ਮੋਟਾ। ਹਵਾਨਾ ਚੈੱਕ ਕਰ ਲਓ ਜੀ, ਬਹੁਤ ਵੱਡਾ ਹਵਾਨਾ ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਸੋਹਣੀ ਆ, ਰੰਗ ਰੂਪ ਦੀ ਸੋਹਣੀ ਆ ਜੀ। 28 ਕਿਲੋ ਦੁੱਧ ਦਾ ਰਿਕਾਰਡ ਆ ਜੀ ਪਿਛਲੇ ਪਹਿਲੇ ਸੂਏ ਦਾ। ਐਤਕੀ ਯਾਰ ਬਾਈ ਕਿੰਨਾ ਕੁ ਦੇ ਦੂੰ?
30 ਪਲੱਸ ਜੀ।
30 ਪਲੱਸ ਦੀ ਉਮੀਦ ਆ।
ਹਾਂਜੀ।
ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਸੇਵਾ ਵੱਧ ਕਰ ਲੂ ਹੋ ਸਕਦਾ ਵੱਧ ਵੀ ਲੈ ਸਕਦਾ ਜੀ।
ਹਾਂ, ਉਹ ਆਪਦਾ ਜੀ।
30 ਪਲੱਸ ਦੀ ਬਾਈ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਕੀ ਮੁੱਲ ਆ ਬਾਈ ਇਹਦਾ?
ਇਹਦਾ 1.25 ਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂ ਜੋ ਕੋਈ।
1,25,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।